ਲੋਇ ਦੇ ਆ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਤੇਜ ਹੈ ਤੇ ਬੇੜਾ ਗਾਂ ਬੇੜਾ ਗਾਂ ਪਾਣੀ ਚ ਲੁੱੜ ਗਿਆ ਤੇ ਉਹਨੂੰ ਬੇੜੇ ਨੂੰ ਵਾਪਸ ਕੰਢੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਆ ਮੇਰੇ ਵੀਰ ਦੋ ਬਹਾਦਰ ਜਵਾਨ ਬੇੜੀ ਸਵਾਰ ਹੋ ਕੇ ਬੇੜੀ ਸਵਾਰ ਹੋ ਕੇ ਤੇ ਬੇੜੇ ਨੂੰ رسا فراؤن کی کوشش کیتی جا رہی ہے تا جو ویڑے نو واپس لیا جائے

پینڈ دوڑ جی ਦੋ ਨਾ ਮਤਲਬ ਜੀ ਬਾਬਾ ਜੀ ਦਰਿਆਜ ਦਾ ਕੀ ਹਾਲਾਤ ਨੇ ਪਾਣੀ ਦੇ ਪਾਣੀ ਬੜਾ ਜ਼ਿਆਦਾ ਖਰਾਬ ਬਹੁਤ ਆ ਰਿਹਾ ਫਸਲਾਂ ਕੋਈ ਪਾਰ ਡੁੱਬੀਆਂ ਕਿ ਨਹੀਂ ਡੁੱਬ ਗਈਆਂ ਪਾਣੀ ਅੱਜ ਮਤਲਬ ਪਾਣੀ ਚ ਪੈਣਾ ਸ਼ੁਰੂ ਹੋ ਗਿਆ ਫਸਲਾਂ ਚ ਕੀ ਕੀ ਫਸਲ ਹੈ ਦਰਿਆ ਤੋਂ ਪਾਰ ਸੋਨਾ ਕੰਡੀ ਚੋਰੀ ਰੇਗਣੀ ਬੇਹੜ ਵੀ ਸਭ ਸਬਜ਼ੀਆਂ ਵੀ ਹੈਗੀਆਂ ਪਾਰ ਹੈ ਗਾਜਰਾਂ ਵਗੈਰਾ ਡੁੱਬ ਗਈਆਂ ਕੀ ਮੰਗ ਕਰਦੇ ਸਰਕਾਰ ਤੋਂ ਸਰਕਾਰ ਤੋਂ ਆ ਮੰਗ ਹੱਜ ਜੀ ਪੂਰਤ ਹੈ ਪੂਰ ਬਣਾ ਦਿੱਤੀ ਆ ਬੇ ਦਾ ਕੀ ਨਾ ਆਪਣਾ ਹਾਂ ਛੀ ਲੋ ਬੇ ਪਿੰਡ ਕਿਹੜਾ ਜੀ ਗਈ ਨਹੀਂ ਆਵਾ ਦਰਿਆ ਦੀ ਕੀ ਹਾਲਾਤ ਨੇ ਦਰਿਆ ਬੜੇ ਮਾਰੇ ਆ ਪਾਣੀ ਵਧ ਰਿਹਾ ਹਾਂ ਪਾਣੀ ਬਹੁਤ ਜ਼ਿਆਦਾ ਵਧ ਰਿਹਾ ਤੇ ਦਰਿਆ ਦੁਪਾਰ ਕਿੰਨੀ ਫਸਲ ਖੜੀ ਹੈ ਜੀ ਫਸਲ ਬੜੀ ਖੜੀ ਸਾਰੇ ਆ ਹਾਂ ਹੁਣ ਬੇੜੇ ਤੁਸੀਂ ਕਿ ਬੇੜੇ ਤੇ ਆਏ ਹੋ ਬੜਾ ਸੰਘਰਸ਼ ਕੀਤਾ ਬੇੜੇ ਦੇ ਕੀ ਕਿ ਲੱਦ ਕੇ ਲਿਆਇਓ ਪੱਠਾ ਢਠ ਲਿਆਂਦਾ ਜਨਤਾ ਆਈ ਹੈ ਸਾਰੀ ਜੇ ਦਿਨ ਅੱਜ ਬਾਹਰ ਖੇਤ ਨੇ ਕੀ ਮੰਗ ਕਰਦੇ ਸਰਕਾਰ ਤੋਂ ਅਸੀਂ ਬਹੁਤ ਮੰਗ ਮੰਗ ਕਰਨੇ ਪੂਲ ਦੀ ਮੰਗ ਕਰਦੇ ਹਾਂ ਅਸੀਂ ਬਹੁਤ ਵੱਡੇ ਪਾਣੀ ਆ ਜਾਂਦਾ ਫਿਰ ਰੋਡ ਡੋਬ ਜਾਵਦਾ ਤੇ ਅਸੀਂ ਪੂਲ ਦੀ ਮੰਗ ਕਰਨੇ ਆ ਸਰਕਾਰ ਕੀ ਨਾ ਆਪਣਾ ਜੀ ਕੀ ਨਾ ਕੀ ਤੁਹਾਡਾ ਜੀ ਵੀਰੋ ਬੀਬੀ ਪਿੰਡ ਕਿਹੜਾ ਜੀ ਗਜਨੀ ਮੱਤੜ ਗੰਜਨੀ ਵਾਲਾ ਹਾਂਜੀ ਇਹ ਦਰਿਆ 'ਚ ਪਾਣੀ ਕਿੰਨਾ ਹੋਇਆ ਜੀ ਬਹੁਤ ਪਾਣੀ ਹੈ ਹੱਥ ਨਹੀਂ ਤੱਪਿਆ ਜਾਂਦਾ ਜਿਹੜਾ ਲੋਟ ਜਾਂਦਾ ਪਰ ਕਾਬੂ ਆਂਦਾ ਹੈ ਮਸੇ ਕਾਬੂ ਆਂਦਾ ਜੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਆ ਪੋਲ ਦੀ ਮੰਗ ਕਰ ਰਹੇ ਹਾਂ ਪੋਲ ਦੀ ਮਨਾਈਤੀ ਜਾਵੇ ਹਾਂਜੀ